ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਲੈ ਕੇ ਹਾਜ਼ਰ ਹਾਂ ਇੱਕ ਨਵੀਂ ਕਹਾਣੀ। ਉਮੀਦ ਹੈ ਤੁਹਾਨੂੰ ਕਹਾਣੀ ਪਸੰਦ ਆਊਗੀ। ਔਤ ਦੀ ਜ਼ਮੀਨ। ਸਿਆਣੇ ਕਹਿੰਦੇ ਨੇ, ਔਤ ਦੀ ਜ਼ਮੀਨ ਜੇ ਕਿਸੇ ਨੂੰ ਟੱਕਰੇ, ਭਾਈਆਂ ਕੋਲੋਂ ਭਾਈਆਂ ਦੇ ਘਰੋਂ ਦੀ ਡੱਕਰੇ। ਇਹ ਇੱਕ ਸੱਚੀ ਕਹਾਣੀ ਆ ਤੇ ਮੇਰੇ ਬਚਪਨ ਦੇਖਦਿਆਂ ਵਾਪਰੀ ਸੀ, ਉਹ ਵੀ ਮੇਰੇ ਵੱਡੇ ਭਰਾ ਦੇ ਸਹੁਰਿਆਂ ਵਿੱਚ। ਮੇਰੇ ਭਰਾ ਦੇ ਸਹੁਰੇ ਦੋ ਸਕੇ ਭਰਾ ਸਨ। ਇੱਕ ਦੇ ਔਲਾਦ ਹੋ ਗਈ, ਤਿੰਨ ਕੁੜੀਆਂ ਤੇ ਇੱਕ ਮੁੰਡਾ। ਮੇਰਾ ਭਰਾ ਉੱਥੇ ਵਿਆਹਿਆ ਗਿਆ ਤੇ ਦੋ ਹੋਰ ਉਹਦੇ ਸਾਢੂ। ਭਰਾ ਦੇ ਸਹੁਰੇ ਦਾ ਵੱਡਾ ਭਰਾ ਛੜਾ ਰਹਿ ਗਿਆ। ਹੁਣ ਜ਼ਮੀਨ ਦੋਹਾਂ ਭਾਈਆਂ ਦੇ ਵਿੱਚ ਅੱਧੀ-ਅੱਧੀ ਸੀ। ਭਰਾ ਦਾ ਸਹੁਰਾ ਕਬੀਲਦਾਰ ਸੀ ਤੇ ਉਹ ਆਪਣੀ ਐਵੇਂ ਧਮਾਤੜਾਂ ਵਰਗੀ ਜ਼ਿੰਦਗੀ ਬਤੀਤ ਕਰਦਾ ਸੀ। ਐਵੇਂ ਸਾਦਾ ਜਿਹਾ ਪਰਿਵਾਰ, ਪਰ ਉਹਨੇ ਆਪਣੀਆਂ ਕੁੜੀਆਂ ਤੇ ਮੁੰਡਾ ਵਿਆਹ ਲਏ ਸੀ ਤੇ ਕਬੀਲਦਾਰੀ ਤੋਂ ਸੁਰਖਰੂ ਹੋ ਗਿਆ ਸੀ। ਮੇਰੀ ਭਰਜਾਈ, ਜਿਹਨੂੰ ਤਾਇਆ ਜੀ ਕਹਿੰਦੀ ਹੁੰਦੀ ਸੀ, ਉਹ ਬੜੀ ਟੌਰ ਨਾਲ ਰਹਿੰਦਾ ਹੁੰਦਾ ਸੀ। ਚਿੱਟਾ ਕੁੜਤਾ ਤੇ ਚਿੱਟਾ ਚਾਦਰਾ। ਜਦੋਂ ਵੀ ਉਹਨੇ ਪਿੰਡ ਆਉਣਾ ਤਾਂ ਦੋ-ਦੋ ਹਫ਼ਤੇ ਪੂਰੀਆਂ ਰੌਣਕਾਂ ਲਾਉਣੀਆਂ। ਕਦੇ ਕਿਸੇ ਜਵਾਈ ਕੋਲ ਤੇ ਕਦੇ ਕਿਸੇ ਜਵਾਈ ਕੋਲ। ਭਰਜਾਈ ਦੇ ਤਾਏ ਦਾ ਪੂਰਾ ਟੌਰ ਹੁੰਦਾ ਸੀ। ਜਦੋਂ ਉਹਨੇ ਆਉਣਾ ਤੇ ਜਵਾਈ ਨੂੰ ਹੁਕਮ ਕਰ ਦੇਣਾ, "ਜਾ ਓਏ, ਤਿੰਨ ਬੋਤਲਾਂ ਲੈ ਆ ਤੇ 2 ਕਿੱਲੋ ਮੀਟ ਲੈ ਆ।" ਸਾਰਿਆਂ ਨੇ ਮਜ਼ੇ ਨਾਲ ਸਭ ਕੁਝ ਛਕਣਾ ਤੇ ਤਾਏ ਦੇ ਗੁਣ ਗਾਈ ਜਾਣੇ। ਅਚਾਨਕ ਇੱਕ ਦਿਨ ਤਾਇਆ ਬਿਮਾਰ ਹੋ ਗਿਆ। ਕੁਝ ਹੋ ਗਿਆ, ਕੁਝ ਭਰਜਾਈ, ਭਰਾ ਤੇ ਭਤੀਜੇ ਨੇ ਰਲ ਕੇ ਕਰ ਦਿੱਤਾ। ਉਹਦਾ ਮੰਜਾ ਰਾਹ ਤੇ ਡਾਹ ਦਿੱਤਾ ਡੰਗਰਾਂ ਦੇ ਕੋਲ। ਮੈਂ ਛੋਟਾ ਜਿਹਾ ਸੀ, ਕਦੇ-ਕਦੇ ਭਰਾ ਦੇ ਸਹੁਰਿਆਂ ਦੇ ਪਿੰਡ ਜਾਂਦਾ ਹੁੰਦਾ ਸੀ। ਉਸ ਬੁੱਢੇ ਦੀ ਪਹਿਲੀ ਟੌਰ ਦੇਖ ਕੇ ਮੈਨੂੰ ਬੜਾ ਤਰਸ ਆਉਂਦਾ ਸੀ ਕਿ ਕਿਤੇ ਉਹਦਾ ਹੁਕਮ ਚੱਲਦਾ ਹੁੰਦਾ ਸੀ ਤੇ ਅੱਜ ਉਹਦੀ ਕੋਈ ਗੱਲ ਸੁਣਨ ਲਈ ਵੀ ਤਿਆਰ ਨਹੀਂ ਸੀ। ਆਖ਼ਰ ਪਤਾ ਲੱਗਾ ਕਿ ਉਹਨੂੰ ਅਧਰੰਗ ਦੀ ਬਿਮਾਰੀ ਹੋ ਗਈ ਸੀ। ਉਹਦੀ ਸਾਰੀ ਜ਼ਮੀਨ ਜਾਇਦਾਦ ਭਰਾ ਨੇ ਆਪਣੇ ਨਾਂ ਕਰਾ ਲਈ ਸੀ। ਔਤ ਦੀ ਜ਼ਮੀਨ ਆਉਣ ਨਾਲ ਘਰ ਵਿੱਚ ਕਲੇਸ਼ ਰਹਿਣ ਲੱਗ ਪਿਆ, ਜ਼ਮੀਨ ਦੀ ਵੰਡ ਨੂੰ ਲੈ ਕੇ। ਉਹਨਾਂ ਜ਼ਮੀਨ ਵੇਚ ਦਿੱਤੀ ਤੇ ਪੈਸੇ ਵੰਡ ਲਏ। ਤਿੰਨ ਹਿੱਸਿਆਂ ਵਿੱਚ, ਭਰਾ, ਭਰਜਾਈ ਤੇ ਮੁੰਡੇ ਦੇ ਹਿੱਸੇ ਵਿੱਚ। ਭਰਜਾਈ ਦਾ ਤਾਇਆ ਤਾਂ ਹੌਂਕੇ ਲੈਂਦਾ ਮਰ ਗਿਆ। ਉਸ ਤੋਂ ਬਾਅਦ ਭਰਜਾਈ ਦੇ ਭਰਾ ਨੇ ਆਪਣੇ ਮਾਂ-ਪਿਓ ਦੇ ਮਗਰ ਪੈ ਕੇ ਪੈਸੇ ਆਪਣੇ ਨਾਂ ਕਰਾ ਲਏ। ਹੁਣ ਪੁੱਤ ਨੇ ਨਵਾਂ ਸਕੂਟਰ ਲੈ ਲਿਆ, ਬਜਾਜ। ਕਦੇ ਇੱਧਰ ਗੇੜਾ ਸ਼ਰਾਬ ਪੀ ਕੇ ਤੇ ਕਦੇ ਇੱਧਰ ਗੇੜਾ। ਆਪਣੇ ਮਾਂ-ਬਾਪ ਦਾ ਮੰਜਾ ਫਿਰ ਉੱਥੇ, ਜਿੱਥੇ ਉਹਦੇ ਤਾਇਆ ਜੀ ਦਾ ਸੀ। ਫਿਰ ਮੈਂ ਕਦੇ ਉਹਨਾਂ ਨੂੰ ਜਾ ਕੇ ਮਿਲ ਆਇਆ ਕਰਦਾ ਸੀ। ਉਹ ਵੀ ਤਾਏ ਵਾਂਗੂ ਹੀ ਪੀੜਾਂ ਝੱਲਦੇ ਸੀ, ਦੁੱਖ ਝੱਲਦੇ ਸੀ। ਜਿਸ ਤਰ੍ਹਾਂ ਕਿਸੇ ਨੇ ਕਰਨਾ ਹੁੰਦਾ, ਭਰਨਾ ਵੀ ਹੁੰਦਾ ਹੈ ਨਾ। ਭਰਾ ਦੇ ਸਾਲੇ ਦਾ ਐਕਸੀਡੈਂਟ ਹੋ ਗਿਆ। ਮੂੰਹ ਪੂਰੀ ਤਰ੍ਹਾਂ ਭੰਨਿਆ ਗਿਆ, ਜੀਭ ਵੀ ਅੱਧੀ ਕੱਟੀ ਗਈ। ਪੈਸਾ ਸੀ, ਇਲਾਜ ਤਾਂ ਹੋ ਗਿਆ, ਪਰ ਜੀਭ ਦਾ ਇਲਾਜ ਨਾ ਹੋ ਸਕਿਆ ਤੇ ਸਦਾ ਲਈ ਗੂੰਗਾ ਹੋ ਗਿਆ। ਮੈਂ ਕਈ ਵਾਰੀ ਉਹਨੂੰ ਮਿਲਿਆ ਵੀ, ਪਰ ਉਹ ਰੋਂਦਾ ਰਹਿੰਦਾ ਸੀ ਤੇ ਪਛਤਾਉਂਦਾ ਰਹਿੰਦਾ ਸੀ ਕੀਤੇ ਤੇ। ਮੇਰਾ ਭਰਾ ਵੀ ਕਦੇ-ਕਦੇ ਉਹਨੂੰ ਮਿਲਦਾ ਰਹਿੰਦਾ ਸੀ। ਉਹ ਤੋਂ ਬਾਅਦ ਮੈਂ ਬਾਹਰ ਆ ਗਿਆ ਤੇ ਉਹਨੂੰ ਕਦੇ ਨਹੀਂ ਮਿਲਿਆ। ਮੈਂ ਤਾਂ ਇਹੀ ਕਹਾਂਗਾ ਕਿ ਜਿਨ੍ਹਾਂ ਨੇ ਵੀ ਆਪਣੇ ਭੈਣ ਭਰਾਵਾਂ ਦੀਆਂ ਜਾਇਦਾਦਾਂ, ਜ਼ਮੀਨਾਂ ਆਪਣੇ ਨਾਂ ਗਲਤ ਕਰਾਈਆਂ, ਉਹਨਾਂ ਨੂੰ ਵੀ ਇਹਨਾਂ ਦੁੱਖਾਂ ਵਿੱਚੋਂ ਦੀ ਲੰਘਣਾ ਪੈ ਸਕਦਾ ਹੈ। ਆਪਣੇ ਭਰਾ ਦੀ ਜ਼ਮੀਨ ਧੋਖੇ ਨਾਲ ਆਪਣੇ ਨਾਂ ਲਵਾਉਣੀ ਬਹੁਤ ਵੱਡਾ ਪਾਪ ਹੈ। ਲੇਖਾ-ਜੋਖਾ ਇੱਥੇ ਹੀ ਹੈ। ਲੋਕੀ ਸਮਝਦੇ ਨਹੀਂ, ਕਹਿੰਦੇ ਨੇ, ਕਰ ਮਾਹੀਏ ਹਰ ਕੇ ਲੇਖੇ, ਜਿਹਨੇ ਨਹੀਂ ਕੀਤਾ ਉਹ ਕਰਕੇ ਦੇਖੇ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰ ਦਿਓ।